ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਬਿਲਾਵਲ ਮਹਿਲਾ ਤੀਜਾ। ਸ੍ਰੀ ਗੁਰੂ ਅਮਰਦਾਸ ਜੀ ਪਾਸੋਂ ਉਚਾਰੀ ਹੋਈ ਬਾਣੀ ਵਿੱਚੋਂ ਸ਼ਬਦ ਹੈ, Eh Bani Jo Jioh Jane ਤਿਸ ਅੰਤਰ ਰਵੈ ਹਰਨਾਮਾ। ਇਸ ਸ਼ਬਦ ਨੂੰ ਆਪਾਂ ਜਦੋਂ ਭੈਣਾਂ ਦੇ ਸਕੇਲ ਤੇ ਗਾਇਨ ਕਰਦੇ ਹਾਂ ਤਾਂ ਚੌਥੇ ਕਾਲੇ ਨੂੰ ਸਾ ਮੰਨਦੇ ਹਾਂ। ਜਦੋਂ ਚੌਥੇ ਕਾਲੇ ਨੂੰ ਆਪਾਂ ਸਾ ਮੰਨਦੇ ਹਾਂ ਤਾਂ ਸ਼ਬਦ ਦਾ ਚਲਨ ਮੰਦਰ ਸਪਤਕ ਵਿੱਚ ਕੋਮਲ ਨੀ ਤੱਕ ਹੈ ਅਤੇ ਮੱਧ ਸਪਤਕ ਵਿੱਚ ਸਾ ਤੋਂ ਬਾਅਦ ਸ਼ੁੱਧ ਰੇ, ਸ਼ੁੱਧ ਗਾ, ਸ਼ੁੱਧ ਮਾ, ਪਾ, ਸ਼ੁੱਧ ਧਾ, ਕੋਮਲ ਨੀ ਅਤੇ ਤਾਰ ਸਪਤਕ ਵਿੱਚ ਸਾ, ਸਾ ਤੋਂ ਬਾਅਦ ਤਾਰ ਸਪਤਕ ਵਿੱਚ ਸ਼ੁੱਧ ਰੇ ਅਤੇ ਸ਼ੁੱਧ ਗਾ, ਇੱਥੇ ਤੱਕ ਸ਼ਬਦ ਦਾ ਚਲਨ ਹੈ। ਤੇ ਦੇਖਦੇ ਹਾਂ ਪਹਿਲਾਂ ਇਸ ਟਿਊਨ ਨੂੰ ਤੇ ਫਿਰ ਸਿੱਖਦੇ ਹਾਂ ਕੱਲੇ ਕੱਲੇ ਸਵਰ ਤੇ। Eh Bani Jo Jioh Jane, Eh Bani Jo Jioh Jane, Eh Bani ਤਿਸ ਅੰਤਰ ਰਵੈ ਹਰ ਨਾਮਾ, ਤਿਸ ਅੰਤਰ ਰਵੈ ਹਰ ਨਾਮਾ। Eh Bani Jo Jioh Jane, Eh Bani. ਸਤਿਗੁਰ ਕੀ ਜਿਸਨੋ ਮਤ ਆਵੈ, ਸਤਿਗੁਰ ਕੀ ਜਿਸਨੋ ਮਤ ਆਵੈ, ਸੋ ਸਤਿਗੁਰ ਮਾਹਿ ਸਮਾਨਾ, ਸੋ ਸਤਿਗੁਰ ਮਾਹਿ ਸਮਾਨਾ। ਤਿਸ ਅੰਤਰ ਰਵੈ ਹਰ ਨਾਮਾ, ਤਿਸ ਅੰਤਰ ਰਵੈ ਹਰ ਨਾਮਾ। Eh ਬਾਣੀ। ਤੇ ਆਪਾਂ ਹੁਣ ਦੇਖਦੇ ਹਾਂ ਕੱਲੇ ਕੱਲੇ ਸੁਰ ਤੇ। Eh Bani Jo Jioh Jane, Eh Bani Jo Jioh Jane, Eh Bani, Eh Bani Jo Jioh Jane, Eh Bani. ਤਿਸ ਅੰਤਰ ਰਵੈ ਹਰ ਨਾਮਾ, ਤਿਸ ਅੰਤਰ ਰਵੈ ਹਰ ਨਾਮਾ, Eh Bani. ਤੇ ਇਸੇ ਤਰੀਕੇ ਨਾਲ ਜੋ ਆਪਾਂ ਸਥਾਈ ਦੀ ਅਗਲੀ ਪੰਕਤੀ ਗਾਇਨ ਕੀਤੀ ਸੀ, ਅੰਤਰੇ ਦੀ ਧੁਨ ਸੇਮ ਹੈ, ਕੁਝ ਸ਼ਬਦਾਂ ਦੇ ਵਜ਼ਨ ਕਰਕੇ ਥੋੜਾ ਜਿਹਾ ਗਾਇਨ ਦੇ ਅੰਦਾਜ਼ ਵਿੱਚ ਫਰਕ ਪੈਂਦਾ ਹੈ। ਉਹ ਆਪ ਜੀ ਨੇ ਸਰਵਣ ਧਿਆਨ ਨਾਲ ਕਰਨਾ ਹੈ। ਪਹਿਲਾਂ ਆਪਾਂ ਲਿਖ ਲੈਂਦੇ ਹਾਂ ਇਸ ਪੰਕਤੀ ਨੂੰ, ਇਸ ਤੋਂ ਬਾਅਦ ਲਵਾਂਗੇ ਅੰਤਰਾ। ਸਤਿਗੁਰ ਕੀ ਜਿਸਨੋ ਮਤ ਆਵੈ, ਸਤਿਗੁਰ ਕੀ ਜਿਸਨੋ ਮਤ ਆਵੈ। ਪਹਿਲੀ ਵਾਰ ਇੱਥੇ ਛੱਡਣਾ ਹੈ ਆਵੈ, ਤੇ ਜਦੋਂ ਅਗਲਾ ਸਟੈਪ ਗਾਇਨ ਕਰਨਾ ਹੈ ਉਸ ਤੋਂ ਪਹਿਲਾਂ ਇਸ ਸਟੈਪ ਨੂੰ ਕਿਸ ਤਰ੍ਹਾਂ ਲੈਣਾ ਹੈ। ਸਤਿਗੁਰ ਕੀ ਜਿਸਨੋ ਮਤ ਆਵੈ, ਇੱਥੇ ਆ ਜਾਣਾ ਹੈ। ਸੋ ਸਤਿਗੁਰ ਮਾਹੇ ਸਮਾਨਾ, ਸੋ ਸਤਿਗੁਰ ਮਾਹੇ ਸਮਾਨਾ। ਫਿਰ ਤੋਂ ਸਰਵਣ ਕਰੀਏ। ਸਤਿਗੁਰ ਕੀ ਜਿਸਨੋ ਮਤ ਆਵੈ। ਖਾਲੀ ਟਿਊਨ ਵਜਾ ਕੇ ਫਿਰ ਸਤਿਗੁਰ ਕੀ ਜਿਸਨੋ ਮਤ ਆਵੈ, ਸੋ ਸਤਿਗੁਰ ਮਾਹੇ ਸਮਾਨਾ, ਸੋ ਸਤਿਗੁਰ ਮਾਹੇ ਸਮਾਨਾ। ਇੱਥੇ ਛੱਡਣਾ ਹੈ। ਫਿਰ ਇਹਦੇ ਨਾਲ ਜੁੜ ਜਾਂਦਾ ਹੈ, ਤਿਸ ਅੰਤਰ ਰਵੈ ਹਰ ਨਾਮਾ, ਤਿਸ ਅੰਤਰ ਰਵੈ ਹਰ ਨਾਮਾ। ਤੇ ਇਸੇ ਤਰੀਕੇ ਨਾਲ ਅੰਤਰਾ ਅਗਲਾ ਆ ਜਾਂਦਾ ਹੈ। ਹੁਣ ਦੋ ਦੋ ਪੰਕਤੀਆਂ ਦੇ ਅੰਤਰੇ ਹਨ। ਪੂਰਾ ਥਾਟ ਬਣਾਇਆ ਪੂਰੈ। ਤੇ ਦੂਜੀ ਵਾਰ, ਪੂਰਾ ਥਾਟ ਬਣਾਇਆ ਪੂਰੈ, ਵੇਖੋ ਏਕ ਸਮਾਨਾ, ਵੇਖੋ ਏਕ ਸਮਾਨਾ। ਇਸੇ ਤਰੀਕੇ ਨਾਲ, ਇਸ ਪਰਪੰਚ ਮੈਂ ਸਾਚੇ ਨਾਮ ਕੀ ਵਡਿਆਈ, ਇਸ ਪਰਪੰਚ ਮੈਂ ਸਾਚੇ ਨਾਮ ਕੀ ਵਡਿਆਈ, ਮਤ ਕੋ ਇਸ ਪਰਪੰਚ ਮੈਂ ਸਾਚੇ ਨਾਮ ਕੀ ਵਡਿਆਈ, ਮਤ ਕੋ ਧਰੋ ਗੁਮਾਨਾ, ਮਤ ਕੋ ਧਰੋ ਗੁਮਾਨਾ। ਇਸ ਪਰਪੰਚ ਮੈਂ ਸਾਚੇ ਨਾਮ ਕੀ ਵਡਿਆਈ, ਇਸ ਪਰਪੰਚ ਮੈਂ ਸਾਚੇ ਨਾਮ ਕੀ ਵਡਿਆਈ, ਮਤ ਕੋ ਧਰੋ ਗੁਮਾਨਾ, ਮਤ ਕੋ ਧਰੋ ਗੁਮਾਨਾ, ਤਿਸ ਅੰਤਰ ਰਵੈ ਹਰ ਨਾਮਾ, ਤਿਸ ਅੰਤਰ ਰਵੈ ਹਰ ਨਾਮਾ। ਇਹ ਬਾਣੀ। ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਜਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।